ਹੋਰ ਛੱਡੋ, ਸਾਡੀ ਤੇ ਤਾਈ ਆਪਣੀ ਮਾਂ ਨਹੀਂ ਹੋਣੀ, ਉਹਨੇ ਹੀ ਸਾਨੂੰ ਜੀਣ ਜੋਗਾ ਨਹੀਂ ਛੱਡਣਾ।
ਗੱਲ ਤੇ ਉਦਾਂ ਵੈਸੇ ਤੇਰੀ ਸਹੀ ਆ। ਤੇ ਪਾਣੀ ਸਾਰੇ ਡੰਗਰਾਂ ਨੂੰ ਡੱਟ ਗਿਆ ਵਾ?
ਹਾਂ, ਡੰਗਰਾਂ ਤੇ ਮੈਂ ਸਾਰਿਆਂ ਨੂੰ ਪਾਣੀ ਡਾਹਤਾ ਵਾ।
ਬਬੋ, ਮੈਂ ਕਿਹੜਾ ਸਪੈਸ਼ਲ ਛੱਡ ਕੇ ਆਉਣਾ ਮੈਂ। ਆਜੋ ਆਜੋ, ਹਾਂ ਫੜੋ।
ਨਹੀਂ ਨਹੀਂ, ਮੈਂ ਨਹੀਂ ਜਾਣਾ ਹੈਗਾ, ਜਾਓ ਤੁਸੀਂ।
ਇੱਧਰ ਵੇਖੋ, ਮੇਰੀ ਗੱਲ ਸੁਣੋ, ਡਰਨ ਕਿਹੜੀ ਗੱਲੋਂ ਡਏ ਜੇ? ਮੈਂ ਕਿਹੜਾ ਕੋਈ ਬਗਾਨਾ ਵਾ? ਹਾਂ ਫੜੋ ਤੁਸੀਂ ਆਪਣੀਆਂ ਕਿਤਾਬਾਂ ਤੇ ਬਵੋ।
ਇਹ ਚੱਲ ਤੁਸੀਂ ਗੱਲਾਂ ਛੱਡੋ, ਜਾਓ ਤੁਸੀਂ ਨਾ ਮੰਮੀ ਜਾ ਕੇ ਲੈ ਆਓ।
ਉਹ ਯਾਰ, ਮੈਂ ਨਹੀਂ ਜਾਣਾ, ਨਾ ਮੇਰਾ ਮਨ ਕਰਨ ਡਿਆ ਈ। ਤੇ ਨਾ ਮੈਨੂੰ ਇਹ ਗੱਲ ਕਹੀ ਹੈਗਾ।
ਮੈਨੂੰ
ਇੱਥੇ ਹੀ ਮੋਟਰਸਾਈਕਲ ਰੋਕ ਲਿਓ।
ਕਿਉਂ, ਕੀ ਗੱਲ ਹੋ ਗਈ?
ਮੈਨੂੰ ਨਾ ਇੱਥੇ ਹੀ ਉਤਾਰ ਦਿਓ ਤੁਸੀਂ।
ਕੋਈ ਨਹੀਂ, ਛੱਡ ਆਉਣਾ, ਆਹ ਤੇ ਰਹਿ ਗਿਆ।
ਨਹੀਂ, ਕੋਈ ਗੱਲ ਨਹੀਂ, ਮੈਂ ਚੱਲ ਜਾਂਗੀ। ਬਾਅਦ ਵਿੱਚ ਨਾ ਤਾਈ ਬੜੀਆਂ ਗੱਲਾਂ ਬਣਾਉਂਦੇ ਨੇ।
ਕੋਈ ਨਹੀਂ, ਕਿੱਥੇ ਤੁਰੇ ਜਾਓਗੇ, ਇੰਨੀ ਧੁੱਪ ਹੈ।
ਕੁਛ ਨਹੀਂ ਹੁੰਦਾ, ਫਿਰ ਕੀ ਧੁੱਪ ਆ ਤੇ ਜੇ ਉੱਥੋਂ ਨਾ ਮੈਨੂੰ ਕੋਈ ਚੀਜ਼ ਮਿਲਦੀ, ਮੈਂ ਉੱਥੋਂ ਹੀ ਤੇ ਤੁਰ ਕੇ ਆਉਣਾ ਹੀ। ਤੇ ਇੰਨੀ ਨਾ ਨਾਲੇ ਫਿਕਰ ਨਾ ਕਰੋ ਤੁਸੀਂ ਸਾਡੀ।
ਚਲੋ ਵੇਖ ਲਓ, ਮੈਂ ਤੇ ਨਾ ਛੱਡਣ ਦਾ ਕੋਈ ਗੱਲ ਨਹੀਂ। ਤੁਸੀਂ ਇਦਾਂ ਕਰੋ, ਬਵੋ ਮਗਰ।
ਨਹੀਂ ਨਹੀਂ, ਮੈਂ ਚੱਲ ਨਹੀਂ, ਮੈਂ ਚੱਲ ਜਾਣਾ ਵਾ।
ਤੁਸੀਂ ਮੰਨੀ ਦੀ ਹੈ ਨਾ, ਬਵੋ ਮਗਰ, ਇਦਾਂ ਠੀਕ ਨਹੀਂ ਲੱਗੀਦਾ। ਲਓ ਜੀ।
Thank you ਤੁਹਾਡਾ ਬਹੁਤ ਬਹੁਤ।
ਕੋਈ ਗੱਲ ਨਹੀਂ ਤੇ thank you ਕਰਨ ਵਾਲੀ ਕਿਹੜੀ ਗੱਲ ਹੈ? ਉਦਾਂ ਮੈਂ ਤਾਰ ਤੁਹਾਨੂੰ ਪਿੱਛੇ ਹੀ ਦੇਣਾ ਸੀ, ਪਰ ਮੈਨੂੰ ਉੱਥੇ ਥੋੜਾ ਜਿਹਾ ਕੁਝ ਚੰਗਾ ਨਹੀਂ ਲੱਗਾ, ਤਾਂ ਕਰਕੇ ਮੈਂ ਵੀ ਨਹੀਂ ਤੁਹਾਨੂੰ ਘਰੇ ਛੱਡ ਕੇ ਆਉਣਾ।
ਉਹ ਤੇ ਤੁਹਾਡੀ ਗੱਲ ਸਹੀ ਹੈ, ਪਰ ਹੁਣ ਮੈਨੂੰ ਜਿਹੜੀਆਂ ਗੱਲਾਂ ਸੁਣਨ ਨੂੰ ਮਿਲਣੀਆਂ ਵਾ ਨਾ, ਫਿਰ ਤੁਹਾਨੂੰ ਨਹੀਂ ਪਤਾ ਲੋਕੀ ਗੱਲਾਂ ਬੜੀਆਂ ਬਣਾਉਂਦੇ ਨੇ।
ਚਲੋ ਠੀਕ ਹੈ।
ਮੰਮੀ, ਹੁਣ ਚੰਗੇ ਸੋਹਣੇ ਲੱਗੇ ਹਨਾ ਸੜਕ ਤੇ ਤੁਸੀਂ ਤੁਰਦੇ ਜਾਣ ਡੇ, ਤੇ ਜੇ ਤੁਹਾਨੂੰ ਮੈਂ ਕਹਿਣ ਡਿਆ ਬਹਿ ਜਾਓ ਬਹਿ ਜਾਓ, ਤੇ ਤੁਸੀਂ ਉੱਥੇ ਵੀ ਮੈਨੂੰ ਗੱਲਾਂ ਕਰਨ ਦੇ, ਲੋਕੀ ਵੇਖਣ ਡੇ ਸੀ।
ਤੇ ਮੈਨੂੰ ਪਤਾ ਗੁੱਸਾ ਕਿੰਨਾ ਚੜਦਾ ਜਦੋਂ ਤੁਸੀਂ ਮੇਰਾ ਆਖਾ ਨਹੀਂ ਮੰਨਦੇ।
ਮੰਮੀ, ਕਿਹੜੀ ਕੋਈ, ਪਰ ਤੁਹਾਡੇ ਨਾਲ ਕੋਈ ਗੱਲ ਕਰਨ ਦਾ ਫਾਇਦਾ ਹੀ ਨਹੀਂ ਹੈ। ਆ ਜਾਓ।
ਹਾਂ, ਤੇ ਗੱਲ ਕਰ ਵੀ ਨਾ ਫਿਰ, ਤੂੰ ਬਹਿ ਜਾ ਚੁੱਪ ਕਰਕੇ।
ਉਹ ਬਾਬਾ, ਆ ਜਾਓ, ਅੰਦਰ ਚੱਲੀਏ।
ਸ਼ੁਕਰ ਆ ਮੰਮੀ ਆ ਗਏ ਆ, ਮੈਨੂੰ ਤੇ ਇਹ ਭਾਵੇਂ ਆਉਣੀ ਨਾ। ਬੰਦਾ ਪੁੱਛੇ ਆਮ ਬੁਰਚੇ ਰੁੱਸ ਕੇ ਜਾਂਦੇ ਚੰਗੇ ਲੱਗਦੇ, ਤੇ ਨਾਲੇ ਜਾ ਕੇ ਕੀ ਦੱਸਦੇ ਵੀ ਮੈਂ ਆਪਣੇ ਨੂੰਹ ਪੁੱਤ ਨਾਲ ਲੜ ਕੇ ਆਈ ਆਂ।
ਗੁਰਲੀਨ, ਆ ਮੰਮੀ ਲਈ ਪਾਣੀ ਲੈ ਕੇ ਆਈ।
ਮੈਂ ਨਹੀਂ ਪੀਣਾ ਪਾਣੀ, ਬਥੇਰਾ ਪਾਣੀ ਪਿਆਲਤਾ ਤੁਸੀਂ।
ਉਹ ਮੰਮੀ ਛੱਡੋ ਖੜਾ ਨਾ।
ਆ ਲਓ ਮੰਮੀ, ਪਾਣੀ ਪੀ ਲਓ।
ਮੈਂ ਨਹੀਂ ਪੀਣਾ, ਜਾ ਕੇ ਪਿਆਲ ਉਹਨਾਂ ਨੂੰ ਪਾਣੀ।
ਮੰਮੀ ਦੱਸ ਲਓ ਹੁਣ, ਪਾਣੀ ਨਾਲ ਕਾਹਦਾ ਵੈਰ ਆ?
ਨਹੀਂ ਪੀਣਾ, ਮੈਂ ਤੈਨੂੰ ਆਖਿਆ ਨਹੀਂ ਪੀਣਾ ਪਾਣੀ ਇਹਦੇ ਹੱਥੋਂ।
ਮੰਮੀ, ਏਦਾਂ ਤੁਸੀਂ ਚੰਗੇ ਲੱਗਦੇ ਹੋ ਰੁੱਸ ਕੇ ਜਾਣ ਡੇ ਹੋ? ਸਿਆਣੇ ਬਿਆਣੇ ਤੁਸੀਂ ਹੈਗੇ ਜੀ।
ਤੇਰੀਆਂ ਮਿਹਰਬਾਨੀਆਂ ਸਾਰੀਆਂ।
ਮੰਮੀ ਹੁਣ ਉਹਨੇ ਵਿਚਾਰੀ ਨੇ ਤੁਹਾਨੂੰ ਕੀ ਕਹਿ ਦਿੱਤਾ ਵਾ? ਉਹ ਤਾਂ ਪਾਣੀ ਸਿਰਫ ਲੈ ਕੇ ਆਈ ਆ, ਤੁਸੀਂ ਬਸ ਲੜਨ ਦਾ ਬਹਾਨਾ ਹੀ ਲੱਭਿਆ ਕਰੋ।
ਅੱਛਾ, ਪਹਿਲਾਂ ਤਾਂ ਨਹੀਂ ਤੂੰ ਇੰਨਾ ਉਹਨਾਂ ਦੇ ਘਰ ਜਾਂਦਾ, ਸਾਰੀਆਂ ਗੱਲਾਂ ਮੇਰੀਆਂ ਮੰਨਦਾ ਹਾਂ। ਇਹੋ ਤੈਨੂੰ ਅੰਦਰੇ ਅੰਦਰ ਅਹ, ਖਾਂਦੀ ਰਹਿੰਦੀ ਹੈ ਨਾ ਕਿ ਚੱਲੀਏ ਚੱਲੀਏ।
ਵੇਖ ਲਾ ਗੱਲੀ, ਮੈਂ ਤੈਨੂੰ ਕੀ ਕਿਹਾ, ਮੰਮੀ ਨੇ ਜਿਹੜੀਆਂ ਗੱਲਾਂ ਨਹੀਂ ਵੀ ਹੈ ਨਾ, ਉਹ ਆਪਣੇ ਕੋਲ ਦੋ ਚਾਰ ਬਣਾ ਲੈ ਆਈਆਂ ਨੇ।
ਮੰਮੀ ਤੁਹਾਡੇ ਸਾਹਮਣੇ ਬੈਠੇ ਆ, ਪੁੱਛ ਲਓ ਇਹਨਾਂ ਨੂੰ ਮੈਂ ਕੀ ਆਨੀ ਆ।
ਉਹਨੂੰ ਕੀ ਪੁੱਛਣਾ, ਮੈਂ ਅੰਨੀ ਆ, ਮੈਨੂੰ ਸਭ ਕੁਝ ਦੇਖਦਾ।
ਮੰਮੀ ਨੇ ਕਿਸੇ ਗੱਲ ਤੇ ਆਉਣਾ ਥੋੜਾ ਹੈਗਾ ਵਾ।
ਨਾ ਨਾ, ਮੈਂ ਤਾਂ ਕਿਸੇ ਗੱਲ ਤੇ ਨਹੀਂ ਆਉਣਾ।
ਉਹ ਮੰਮੀ ਥੋੜਾ ਸ਼ਾਂਤ ਰਿਹਾ ਕਰੋ, ਰੱਬ ਦਾ ਵਾਸਤਾ ਵਾ। ਜਿੱਦਾਂ ਤੁਸੀਂ ਕਰਦੇ ਜੀ ਏਦਾਂ ਤੇ ਕੀ ਕਹਿੰਦੇ ਹੁੰਦੇ, ਘਰਾਂ 'ਚ ਸੁੱਖ ਨੱਠ ਜਾਣਾ ਵਾ ਤੇ ਘਰ 'ਚ ਕਲੇਸ਼ ਪਿਆ ਰਿਹਾ ਕਰਨਾ ਵਾ।
ਹਾਂ, ਬੜਾ ਕਲੇਸ਼, ਮੇਰਾ ਹੀ ਕਲੇਸ਼ ਹੈ ਨਾ, ਤਾਂ ਹੀ ਤੇ ਮੈਂ ਆਖਿਆ ਮੈਂ ਰਹੀ- ਚਲ ਜਾਂਦੀ ਆ। ਫਿਰ ਲੈਣ ਕਿਉਂ ਗਿਆ ਸੀ ਮੈਨੂੰ?
ਮੰਮੀ ਦੱਸ ਲੈ ਯਾਰ ਗੁਰਲੀਨ, ਤੂੰ ਸਮਝਾ ਇਹਨਾਂ ਨੂੰ ਮੇਰੇ ਕੋਲ।
ਮੰਮੀ, ਤੁਸੀਂ ਪੇਕੇ ਆਪਣੇ ਜਾਂਦੇ ਚੰਗੇ ਲੱਗਦੇ? ਉੱਥੇ ਕੀ ਕਹਿੰਦੇ ਵੀ ਮੈਂ ਨਹੁੰ ਪੁੱਤ ਨਾਲ ਲੜ ਕੇ ਆਈ ਆ, ਤੇ ਉਹ ਬੜੀ ਸੋਭਾ ਕਰਨਗੇ ਵੀ ਵਿਆਹ ਨੂੰ ਕਿੰਨਾ ਕੁ ਚਿਰ ਹੋਇਆ ਜਿਹੜੇ ਲੜ ਕੇ ਆਈ ਆ।
ਜਦੋਂ ਮੈਂ ਤੈਨੂੰ ਆਖਿਆ ਵੀ ਉਧਰ ਨਹੀਂ ਜਾਣਾ, ਨਹੀਂ ਜਾਣਾ, ਉਹ ਮੇਰੇ ਸ਼ਰੀਕ ਆ, ਜਿੰਨਾਂ ਵੱਲ ਤੁਸੀਂ ਭੱਜ ਭੱਜ ਜਾਂਦੇ ਜੇ ਤੇ ਉਹਨਾਂ ਦੀ ਚੜ ਮੱਚਦੀ ਆ ਕਿ ਆਪਣੀ ਮਾਂ ਨੂੰ ਪੁੱਛਦੇ ਨਹੀਂਗੇ। ਆਪਣਾ ਇਹਦਾ ਸਾਰਾ ਕੰਮ ਕਰਨ ਵਾਲਾ ਪਿਆ ਹੱਲੇ,
ਮੰਮੀ ਕਿਹੜਾ ਕੰਮ ਪਿਆ ਦੱਸੋ ਨਾ।
ਝੋਨਾ ਲੱਗਣ ਵਾਲਾ।
ਉਹ ਮੰਮੀ ਦੁਨੀਆ ਦਾ ਜੇ ਲੱਗਣ ਵਾਲਾ ਵਾ, ਐਡੀ ਕਾਹਲ ਨਹੀਂ ਵਰਤਾਈ ਹੈਗੀ।
ਹਾਂ, ਤੇ ਉੱਧਰ ਜਾ ਜਾ ਪੱਠੇ ਬੜੇ ਪਾਉਣਾ ਤੂੰ।
ਤੇ ਮੰਮੀ ਜੀ ਹੁਣ ਉਹਨਾਂ ਦੇ ਵਿਚਾਰਿਆਂ ਦੇ ਕੋਈ ਬਿਪਤਾ ਪੈ ਗਈ, ਪੱਠੇ ਐ ਨਹੀਂ ਪਾਉਣੇ ਤੇ ਕਿੰਨੇ ਪਾਉਣੇ ਆ? ਦੂਜੇ ਪਿੰਡੋਂ ਆਣ ਕੇ ਕੋਈ ਪਾਇਆ ਕਰੇ।
ਤੇ ਬਿਪਤਾ ਤੇ ਫਿਰ ਉਹਨਾਂ ਦੀ ਇਤਨੇ ਤੁਰੀ ਰਹਿੰਦੀ ਆ।
ਮੰਮੀ, ਏਦਾਂ ਨਾ ਕਿਹਾ ਕਰੋ ਵੀ ਉਹ ਸਾਡੇ ਸ਼ਰੀਕ ਆ।
ਤੂੰ ਤਾਂ ਚੁੱਪ ਹੀ ਕਰਦਾ, ਜਦੋਂ ਦੀ ਤੂੰ ਆਈ ਆ ਨਾ ਉਦੋਂ ਦਾ ਇਸ ਤਰ੍ਹਾਂ ਹੀ ਕਰਨ ਲੱਗਾ। ਅੱਗੇ ਮੈਨੂੰ ਪੁੱਛਣ ਤੋਂ ਬਗੈਰ ਕਦੀ ਬਾਹਰ ਨਹੀਂ ਨਿਕਲਿਆ, ਹੁਣ ਚੁੱਪ ਕਰਕੇ ਤੁਰ ਪੈਂਦਾ।
ਮੰਮੀ ਮੈਂ
ਅੰਦਰੇ ਅੰਦਰ ਤੋਂ ਹੀ ਪਤਾ ਨਹੀਂ ਕੀ ਸਲਾਹਾਂ ਕਰ ਲੈਂਦੇ ਜੇ।
ਮੰਮੀ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਇਹਦੇ ਕਿਉਂ ਪੇਸ਼ ਪਏ ਜੇ ਉਹਨਾਂ ਦੇ, ਵੀ ਇਹਨੇ ਕੀ ਤੁਹਾਡਾ ਵਿਗਾੜ ਕੀ ਦਿੱਤਾ ਵਾ?
ਇਹਨੇ ਤੇ ਤੈਨੂੰ ਥੱਲੇ ਲਾ ਲਿਆ।
ਲੈ ਦੱਸ, ਇਹ ਵੀ ਕੋਈ ਗੱਲ ਹੁੰਦੀ ਹੈ? ਹੁਣ ਮੰਮੀ ਜੇ ਤੁਹਾਡੀਆਂ ਮੰਨੀ ਜਾਵਾਂ ਸਾਰੀਆਂ ਤੇ ਫਿਰ ਚੰਗਾ ਵਾ, ਤੇ ਜੇ ਉਹਦੀ ਕੋਈ ਮੰਨ ਲੈਣਾ ਇੱਕ ਅੱਧੀ, ਉਹ ਚ ਮੈਂ ਥੱਲੇ ਲੱਗ ਗਿਆ ਤੇ ਮਾੜਾ ਹੋ ਗਿਆ। ਇਹ ਗੱਲ ਨਹੀਂ ਮੈਨੂੰ ਸਮਝ ਆਉਂਦੀ ਹੈਗੀ ਕਿਸੇ ਪਾਸਿਓਂ।
ਮੈਨੂੰ ਵੀ ਨਹੀਂ ਫਿਰ ਸਮਝ ਆਉਂਦੀ।
ਲਵ, ਤੁਸੀਂ ਨਾ ਚੁੱਪ ਕਰ ਜਾਓ। ਕੋਈ ਗੱਲ ਨੀ ਮੰਮੀ, ਜਿੰਨੀ ਵੀ ਭੜਾਸ ਕੱਢਣੀ ਹੈ ਨਾ ਤੁਸੀਂ ਕੱਢ ਲਓ। ਮੰਮੀ ਤੇ ਮਸਾਂ ਕਿਤੇ ਤੇ ਘਰ ਆਏ ਆ।
ਤੂੰ ਤਾਂ ਮੇਰੀ ਅੱਖਾਂ ਤੋਂ ਦੂਰ ਹੋ ਜਾ।
ਮੰਮੀ, ਏਦਾਂ ਕਿਉਂ ਤੁਸੀਂ ਕਰਨ ਦੇ ਹੋ?
ਤੈਨੂੰ ਲੱਗਦੀ ਨੀ ਗੀ ਐਡੀ ਢੀਠ ਵਾ, ਜਾ ਉੱਠ ਕੇ ਬਾਹਰ ਚਲ ਜਾ।
ਮੰਮੀ, ਮੈਂ ਚੱਲ ਜਾਣੀ, ਪਾਣੀ ਪੀ ਲਓ ਤੁਸੀਂ।
ਆ ਸਿਰ 'ਚ ਪਾ ਜਾ ਮੇਰੇ 'ਚ ਪਾਣੀ।
ਗੁਰਲੀਨ ਰਹਿਣ ਦੇ, ਆਪੇ ਪੀ ਲਓਗੇ ਜੋ ਪੀਣਾ, ਲਿਆ ਮੈਂ ਤੇ ਪੀਵਾਂ। ਬਾਕੀ ਇੱਕ ਗੱਲ ਹੋਰ ਜੇ ਮੰਮੀ ਸੁਣੋ, ਬਗਾਨੀ ਧੀ ਨੂੰ ਤਾਂ ਤੁਸੀਂ ਏਦਾਂ ਫਟਕਾਰਾਂ ਦੇਣ ਡੇ ਜੇ, ਤੇ ਜੇ ਕੋਈ ਸਾਡੀ ਭੈਣ ਏਦਾਂ ਕਰੇ ਤੇ ਫਿਰ ਫਿਰ ਤੁਹਾਡੇ ਦਿਲ ਤੇ ਕੀ ਬੀਤੂਗੀ? ਏਦਾਂ ਨਾ ਕਰਿਆ ਕਰੋ, ਰੱਬ ਤੋਂ ਥੋੜਾ ਖੌਫ ਕਰਿਆ ਕਰੋ।
ਇਹੋ ਤੁਹਾਡੀ ਗੱਲ ਮਾੜੀ ਕਿ ਜਿਹੜਾ ਤੁਸੀਂ ਠੋਕ ਠੋਕ ਜਵਾਬ ਦਿੰਦੇ ਜੇ। ਇਹ ਨਹੀਂ ਵੀ ਜੇ ਕੋਈ ਵੱਡਾ ਸਮਝਾਉਣ ਡਿਆ ਤੇ ਉਹ ਗੱਲ ਹੀ ਸਮਝ ਲਈਏ।
ਆਹ ਵੇਖੋ ਮੰਮੀ, ਤੁਹਾਡੇ ਅੱਗੇ ਜੋੜੇ ਹੱਥ, ਸਾਰੀ ਗਲਤੀ ਸਾਡੀ ਆ, ਸਾਨੂੰ ਬਖਸ਼ੋ ਤੇ ਤੁਸੀਂ ਚੈਨ ਨਾਲ ਰਹਿਣ ਦੇਵੋ।
ਇਹੋ ਕੁਛ ਸਿੱਖਿਆ ਨਾ ਫਿਰ।
ਹਾਏ, ਆ ਨਾ ਸਮਨ, ਰਹਿਣ ਦੇ ਪਾਣੀ, ਕੋਈ ਨਹੀਂ, ਮੈਂ ਆਪੇ ਬਾਅਦ ਵਿੱਚ ਪੀ ਲਾਂਗੀ।
ਆ ਗਏ ਦੀਦੀ ਤੁਸੀਂ? ਪਾਣੀ ਲਿਆਵਾਂ?
ਇੰਨਾ ਬੁਰਾ ਹਾਲ ਹੋਣ ਦਿਆ ਨਾ ਕਿਤੇ, ਤੱਤੀ ਲੋ ਵਗੰਦੀ ਆ, ਮੂੰਹ ਹੀ ਸੜ ਗਿਆ ਕਿਤੇ, ਬਹੁਤ ਬੁਰਾ ਹਾਲ ਹੋਇਆ ਵਾ।
ਗਰਮੀ ਹੈਗੀ ਬੜੀ। ਗਰਮੀ ਹੈ ਹੀ ਬੜੀ ਆ। ਮੈਂ ਤੇ ਅੱਗੇ ਸੋਚਣ ਡਈ ਹਾਂ ਬਾਹਰ ਵੇਖ ਵੇਖ ਕੇ ਕਿ ਇੰਨਾ ਧੁੱਪ ਲੱਗੀ, ਸੜੀ ਧੁੱਪ ਆ, ਤੇ ਪਤਾ ਨਹੀਂ ਭੈਣ ਮੇਰੀ ਕਿਵੇਂ ਜਾਊ, ਕਿਵੇਂ ਆਊ।
ਹੁਣ ਫਿਰ ਤੈਨੂੰ ਪਤਾ ਜਾਣਾ ਆਉਣਾ ਤੇ ਪੈਣਾ ਹੀ ਆ, ਕੀ ਕਰੀਏ, ਸਾਰੀ ਦੁਨੀਆ ਆਉਣ ਜਾਂਦੀ ਆ। ਤੇ ਉੱਥੇ ਵੀ ਸਾਰੇ ਬੱਚੇ ਮੇਰੇ ਜਾਂਦਿਆਂ ਨੂੰ ਆਏ ਸੀ ਤੇ ਮੈਨੂੰ ਸਿਰਫ ਦੇ ਹੀ ਡੀਕਣ। ਇੰਨਾ ਸ਼ੁਕਰ ਆ ਕਿ ਮੈਨੂੰ ਬੱਸ ਮਿਲ ਗਈ ਟਾਈਮ ਨਾਲ। ਮੈਂ ਤੇ ਸੋਚਿਆ ਸੀ ਉਹ ਵੀ ਮੇਰੇ ਹੱਥੋਂ ਨਿਕਲ ਜਾਣੀ। ਮੈਂ ਹਾਲੇ ਉੱਥੇ ਜਾ ਕੇ ਖਲੋਤੀ ਹਾਂ ਤੇ ਉਸੇ ਵੇਲੇ ਬੱਸ ਆ ਗਈ।
ਚੱਲ ਦੀਦੀ, ਹੁਣ ਤੁਸੀਂ ਟਾਈਮ ਨਾਲ ਪਹੁੰਚ ਗਏ ਸੀ ਵੈਸੇ?
ਹਾਂ, ਪਹੁੰਚ ਗਈ ਸੀ ਟਾਈਮ ਨਾਲ।
ਚੱਲ ਵਧੀਆ ਹੋਇਆ ਟਾਈਮ ਨਾਲ ਜਿਹੜੇ ਪਹੁੰਚ ਗਏ। ਜੇ ਹੋਰ ਲੇਟ ਹੋ ਜਾਂਦੇ ਤੇ ਫਿਰ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਸੀ ਵੀ ਉੱਥੇ ਕੀ ਦੱਸਣਾ ਉਹਨਾਂ ਨੇ ਤੇ ਕੀ ਨਹੀਂ।
ਆਹੋ, ਦੇ ਹੀ ਸਮਝਾਉਣ ਉੱਥੇ ਵੀ ਕਿੱਦਾਂ ਮਤਲਬ ਤੁਹਾਡੀ ਡਿਊਟੀ ਲੱਗਣੀ ਹੈ ਤੇ ਤੁਸੀਂ ਕਿੱਦਾਂ ਉੱਥੇ ਅਟੈਂਡ ਕਰਨਾ ਵਾ। ਇਹ ਚੀਜ਼ ਸਾਰੇ ਬੱਚਿਆਂ ਨੂੰ ਦੱਸਣ ਦੇ ਸੀ। ਉਹਨਾਂ ਦਾ ਵੀ ਫਰਜ਼ ਬਣਦਾ ਵਾ ਦੱਸਣ ਦਾ, ਹਨਾ? ਤੇ ਜੇ ਸਾਨੂੰ ਨਾ ਪਤਾ ਹੁੰਦਾ ਤੇ ਫਿਰ ਅਸੀਂ ਉਹਨਾਂ ਨੇ ਫੋਨ ਕਰਕੇ ਪੁੱਛਣਾ ਸੀ ਵੀ ਹਾਂਜੀ ਸਰ, ਤੁਸੀਂ ਸਾਨੂੰ ਦੱਸਿਆ ਨਹੀਂ ਆਹ ਚੀਜ਼ ਬਾਰੇ, ਹੁਣ ਅਸੀਂ ਕਿੱਦਾਂ ਕਰੀਏ? ਤੇ ਚੰਗਾ ਵਾ ਸਗੋਂ ਪਹਿਲਾਂ ਹੀ ਦੱਸਤਾ ਵਾ। ਤੇ ਹਾਲੇ ਵੈਸੇ ਡਿਊਟੀਆਂ ਕਹਿੰਦੇ ਤੁਹਾਡੀਆਂ ਠਹਿਰ ਕੇ ਸ਼ੁਰੂ ਹੋਣੀਆਂ ਵਾ, ਤੇ ਅਸੀਂ ਤੁਹਾਨੂੰ ਫੋਨ ਕਰਕੇ ਤੇ ਦੱਸ ਦਾਂਗੇ ਇਹ ਚੀਜ਼ ਬਾਰੇ ਵੀ ਵੀ ਕਿੱਦਾਂ ਤੋਂ ਤੁਸੀਂ ਜਾਣਾ ਵਾ।
ਅੱਛਾ, ਚੱਲ ਠੀਕ ਆ, ਪਰ ਇਹ ਕਿ ਦੱਸਣਾ ਉਹਨਾਂ ਨੂੰ ਪਹਿਲਾਂ ਚਾਹੀਦਾ ਸੀ। ਨਹੀਂ ਪਹਿਲਾਂ ਦੱਸਿਆ ਹੁੰਦਾ ਤੇ ਬੰਦਾ ਕੋਈ ਹੀਲਾ ਵਸੀਲਾ ਕਰ ਲੈਂਦਾ। ਹੁਣ ਇੰਨੀ ਗਰਮੀ ਵਿੱਚ ਤੁਸੀਂ ਗਏ ਜੇ ਤੇ ਪਤਾ ਨਹੀਂ ਕਿੱਦਾਂ ਤੁਸੀਂ ਗਰਮੀ ਝੱਲੀ ਹੋਣੀ ਆ।
ਆ ਹੁਣ ਫਿਰ ਕੀ ਕਰੀਏ, ਘਰੇ ਇੱਥੇ ਕਿਹੜੀ ਏਸੀ ਲੱਗੇ ਨੇ, ਗਰਮੀਆਂ ਤੇ ਫਿਰ ਇਦਾਂ ਹੀ ਆਣਾ। ਤੇ ਸਮਣ, ਡੈਡੀ ਨੂੰ ਦਵਾਈ ਦਵਾਈ ਖਵਾਈ ਆ?
ਹਾਂ ਦੀਦੀ ਜੀ, ਮੈਂ ਡੈਡੀ ਨੂੰ ਦਵਾਈ ਤੇ ਖਵਾਤੀ ਸੀ, ਪਰ ਦਵਾਈ ਥੋੜੀ ਰਹਿ ਗਈ ਆ। ਅੱਜ ਰਾਤ ਦਾ ਹੀ ਮਸਾਂ ਸਰਨਾ ਵਾ। ਏਦਾਂ ਕਰਾਂਗੇ, ਕੱਲ ਜਾ ਕੇ ਦਵਾਈ ਲੈ ਆਵਾਂਗੇ ਡੈਡੀ ਦੀ ਹਸਪੀਟਲੋਂ, ਪਰਚੀ ਤੇ ਸਾਡੇ ਕੋਲ ਹੈਗੀ ਆ।
ਪਰਚੀ ਤੇ ਸਮਣ ਸਾਡੇ ਕੋਲ ਹੈਗੀ ਆ, ਪਰ ਪੈਸੇ ਪੈਸੇ ਨਹੀਂ ਨਾ ਹੈਗੇ ਹੁਣ। ਜਿਹੜੇ ਹੈਗੇ ਸੀ ਅੱਜ ਉਹ ਵੀ ਮੈਂ ਉੱਥੇ ਦੇ ਆਈ ਆ, ਜਿਹੜਾ ਹਜ਼ਾਰ ਪੰਦਰਾਂ ਸੌ ਰੁਪਈਆ ਸੀ ਉੱਥੇ ਜਿਹੜਾ ਫਾਰਮ ਫਿਲ ਕਰਨਾ ਸੀ ਨਾ, ਉਹਦੇ ਮੈਂ ਦੇ ਦਿੱਤੇ ਆ। ਤੇ ਹੁਣ ਕਿੱਦਾਂ ਲੈ ਕੇ ਆਵਾਂਗੇ, ਮੈਨੂੰ ਤੇ ਕੁਝ ਸਮਝ ਨਹੀਂ ਲੱਗਣ ਦੀ ਹੁਣ।
ਏਦਾਂ ਕਰਾਂਗੇ, ਜਾਂ ਦੋਧੀ ਕੋ ਐਡਵਾਂਸ ਫੜ ਲੈਂਦੇ ਆ, ਹੋਰ ਅਸੀਂ ਕੀ ਕਰਨਾ ਹੁਣ।
ਹਾਏ, ਉਹਨਾਂ ਤੋਂ ਤਾਂ ਆਪਾਂ ਪਹਿਲਾਂ ਵੀ ਲੈ ਕੇ ਫੀਸ ਤਾਰੀ ਸੀ, ਕਿੱਥੋਂ ਦੇਣੇ ਆ? ਤੈਨੂੰ ਪਤਾ ਉਹ ਪਹਿਲਾਂ ਰੌਲਾ ਪਾਉਣ ਲੱਗ ਪੈਂਦੇ ਕਿ ਮੇਰੇ ਤੋਂ ਪਹਿਲਾਂ ਨਾ ਪੈਸੇ ਮੰਗਿਆ ਕਰੋ।
ਦੀਦੀ, ਏਦਾਂ ਕਰਦੀ, ਮੈਂ ਫਿਰ ਡੈਡੀ ਨੂੰ ਕਹਿੰਦੀ ਆ, ਸ਼ਾਇਦ ਉਹਨਾਂ ਕੋਲ ਥੋੜੇ ਬਹੁਤੇ ਹੋਣ।
ਸਮਣ, ਉਹਨਾਂ ਕੋਲੋਂ ਕਿੱਥੋਂ ਆਉਣੇ ਨੇ? ਉਹ ਕਿਹੜਾ ਹੁਣ ਡਿਊਟੀ ਤੇ ਜਾਂਦੇ ਆ, ਘਰੇ ਤੇ ਬੈਠੇ ਨੇ, ਕਿੰਨੇ ਦਿਨ ਹੋ ਗਏ ਆ। ਤੇ ਨਾਲੇ ਉਹਨਾਂ ਨਾਲ ਨਾ ਇਹੋ ਜਿਹੀ ਗੱਲ ਕਰੀ, ਉਹਨਾਂ ਨੇ ਫੇਰ ਟੈਨਸ਼ਨ ਲੈਣੀ ਆ। ਤੈਨੂੰ ਪਤਾ ਵੀ ਹੈਗਾ ਅੱਗੇ ਸਾਡੀ ਬੜੀ ਟੈਨਸ਼ਨ ਲੈਂਦੇ ਆ।
ਉਹ ਤੇ ਗੱਲ ਹੈਗੀ ਦੀਦੀ, ਪਰ ਹੁਣ ਅਸੀਂ ਕੀ ਕਰਾਂਗੇ? ਦਵਾਈ ਤੇ ਸਾਡੇ ਕੋਲ ਹੈਗੀ ਨਹੀਂ ਡੈਡੀ ਦੀ, ਤੇ ਦਵਾਈ ਵੀ ਜ਼ਰੂਰੀ ਆ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਕਿਤੇ ਨਾ ਕਿਤੇ ਅਸੀਂ ਹੀਲਾ ਵਸੀਲਾ ਕਰ ਲੈਂਦੇ ਆ। ਹੋਰ ਫਿਰ ਹੁਣ ਕੀ ਕਰਨਾ ਵਾ? ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ, ਸਾਡੇ ਤੋਂ ਉੱਪਰ ਬੈਠਾ ਵਾ ਟੈਨਸ਼ਨ ਲੈਣ ਵਾਲਾ। ਕੀ ਪਤਾ ਕਿਸੇ ਨਾ ਕਿਸੇ ਪਾਸੇ ਸਾਨੂੰ ਮਿਲ ਹੀ ਜਾਣ।
ਆਹ ਨਾਲੇ ਸੱਚ ਦੀਦੀ, ਮੇਰੇ ਦਿਮਾਗ 'ਚ ਗੱਲ ਘੁੰਮਣ ਡਈ ਇੱਕ। ਤੁਸੀਂ ਤੁਹਾਨੂੰ ਮੈਂ ਹੁਣੇ ਤੇ ਫੋਨ ਕੀਤਾ ਸੀ, ਤੁਸੀਂ ਕਿਹਾ ਸੀ ਕੋਈ ਚੀਜ਼ ਨਹੀਂ ਮਿਲਣ ਡਈ, ਗਰਮੀ ਬੜੀ, ਮੈਂ ਤੇ ਅੱਡੇ ਤੇ ਖਲੋਤੀ ਹਾਂ ਉੱਥੇ ਕਾਲਜ ਵਾਲੇ ਤੇ, ਤੇ ਹੁਣ ਤੁਸੀਂ ਉੱਡ ਕੇ ਆ ਗਏ, ਐਡੀ ਛੇਤੀ ਘਰ ਵੀ ਆ ਗਏ ਜੇ।
ਮੈਂ ਤਾਂ ਅੱਡੇ ਤੇ ਖਲੋਤੀ ਬੱਸ ਹੀ ਉਡੀਕਣ ਦੀ ਹਾਂ ਕਿ ਕੋਈ ਮੈਨੂੰ ਮਿਲ ਜੇ ਤੇ ਮੈਂ ਫੇਰ ਹੀ ਘਰ ਜਾਵਾਂਗੀ। ਤੇ ਤੈਨੂੰ ਪਤਾ ਲਵ ਦਾ ਦੋਸਤ ਨਹੀਂ ਜਿਹੜਾ ਪਿੰਦਰ, ਉਹ ਉੱਥੋਂ ਕਿਤੇ ਲੰਘਣ ਡਿਆ ਸੀ ਤੇ ਉਹਨੇ ਫਿਰ ਮੈਨੂੰ ਵੇਖ ਲਿਆ ਤੇ ਮੈਨੂੰ ਕਹਿੰਦਾ ਜੇ ਪਿੰਡ ਨੂੰ ਜਾਣਾ ਤੇ ਮੈਂ ਤੁਹਾਨੂੰ ਛੱਡ ਆਉਣਾ ਵਾ। ਮੈਂ ਤੇ ਬਥੇਰਾ ਸਮਣ ਕਿਹਾ ਕਿ ਮੈਂ ਨਹੀਂ ਜਾਣਾ ਹੈਗਾ, ਪਰ ਉਹਨੇ ਮੇਰੀ ਖਲਾਸੀ ਨਹੀਂ ਛੱਡੀ। ਨਹੀਂ ਨਹੀਂ, ਇਹ ਮੈਂ ਤੁਹਾਨੂੰ ਘਰ ਛੱਡ ਆਉਣਾ ਵਾ, ਘਰ ਛੱਡ ਆਉਣਾ ਵਾ। ਮੈਂ ਬਥੇਰਾ ਕਿਹਾ ਕਿ ਬਾਅਦ ਵਿੱਚ ਐਵੇਂ ਲੋਕੀ ਗੱਲਾਂ ਬਣਾਉਣਗੇ ਹਨਾ ਕਿ ਬਗਾਨੇ ਮੁੰਡੇ ਨਾਲ ਤੁਰੀ ਫਿਰਨ ਦੀ ਆ। ਪਰ ਸਮਣ ਮੈਂ ਵੀ ਉੱਥੇ ਕੀ ਕਰਦੀ, ਕਿੰਨੇ ਜਾਣੇ ਖਲੋਤੇ ਸੀ ਤੇ ਫਿਰ ਮੈਂ ਕੁਝ ਕਹਿ ਹੀ ਨਹੀਂ ਸਕੀ, ਹਾਰ ਕੇ ਮੈਨੂੰ ਨਾਲ ਆਉਣਾ ਹੀ ਪਿਆ।
ਦੀਦੀ, ਲੋਕਾਂ ਦੀ ਕਿਹੜੀ ਹੀ ਗੱਲ ਆ, ਉਹ ਤਾਂ ਕੁਛ ਵੀ ਗੱਲਾਂ ਬਣਾਉਂਦੇ ਰਹਿੰਦੇ ਆ। ਇੰਨਾ ਚੰਗਾ ਮੁੰਡਾ ਵਾ ਜਿਹੜਾ ਤੁਹਾਨੂੰ ਵੀ ਛੱਡ ਗਿਆ, ਡੈਡੀ ਦਾ ਵੀ ਇੰਨਾ ਧਿਆਨ ਰੱਖਿਆ, ਜਿਹੜਾ ਐਕਸੀਡੈਂਟ ਹੋਇਆ ਤੇ ਡੈਡੀ ਨੂੰ ਚੱਕ ਕੇ ਹਸਪਤਾਲ ਤੇ ਲੈ ਗਿਆ, ਤੇ ਉਹਦੇ ਵਰਗਾ ਮੁੰਡਾ ਲੱਭਣ ਡਿਆ? ਕਿੰਨਾ ਚੰਗਾ ਮੁੰਡਾ ਵਾ।
ਇਹ ਤੇ ਗੱਲ ਸਮਣ ਤੇਰੀ ਸਹੀ ਆ, ਉਹਦਾ ਅਹਿਸਾਨ ਤੇ ਅਸੀਂ ਨਹੀਂ ਚੁਕਾ ਸਕਦੇ, ਪਰ ਏਦਾਂ ਚੰਗੇ ਜਿਹੇ ਨਹੀਂ ਲੱਗੀਦਾ ਹੈਗਾ। ਕਿਸੇ ਦਾ ਮੂੰਹ ਥੋੜੀ ਨਾ ਫੜ ਲੈਣਾ ਵਾ, ਕਿਸੇ ਨੇ ਸਾਨੂੰ ਹੀ ਗਲਤ ਸਮਝਣਾ ਵਾ, ਕਿਸੇ ਨੇ ਇਹ ਥੋੜੀ ਸੋਚਣਾ ਵਾ ਵੀ ਚੱਲ ਕੋਈ ਗੱਲ ਨਹੀਂ, ਇੱਕ ਦੂਜੇ ਨੂੰ ਜਾਣਦੇ ਨੇ ਤੇ ਫਿਰ ਕੀ ਹੋ ਗਿਆ ਜੇ ਉਹਦੇ ਨਾਲ ਚੱਲ ਗਈ ਆ। ਤੇ ਗੱਲਾਂ ਮੁੜ ਕੇ ਇੱਕ ਦੀਆਂ ਸੌ ਬਣਾਉਂਦੇ ਹੁੰਦੇ ਆ, ਮੈਨੂੰ ਇਹ ਚੀਜ਼ ਦਾ ਬੜਾ ਡਰ ਲੱਗਦਾ ਵਾ।
ਦੀਦੀ, ਲੋਕਾਂ ਦੀ ਕਿਹੜੀ ਗੱਲ ਆ, ਆਰੀ ਨੂੰ ਇੱਕ ਪਾਸੇ ਦੰਦੇ ਤੇ ਲੋਕਾਂ ਨੂੰ ਦੋਵੇਂ ਪਾਸੇ ਦੰਦੇ ਹੁੰਦੇ ਆ। ਉਹਨਾਂ ਦੇ ਮੂੰਹ ਥੋੜੀ ਫੜੇ ਜਾਣੇ ਆ। ਉਹ ਤੇ ਚੰਗਿਆਂ ਨੂੰ ਵੀ ਮਾੜਾ ਕਹੀ ਜਾਂਦੇ ਆ ਤੇ ਮਾੜਿਆਂ ਨੂੰ ਚੰਗਾ ਕਹੀ ਜਾਂਦੇ ਆ। ਦੁਨੀਆ ਇੱਕ ਪਾਸੇ ਦੀ ਨਹੀਂ, ਉਹ ਚਾਰੇ ਪਾਸੇ ਵੱਲ ਜਾਂਦੀ ਆ। ਛੱਡੋ ਉਹਨਾਂ ਦੀ ਗੱਲ, ਉਹਨਾਂ ਦੀ ਪਰਵਾਹ ਨਾ ਕਰੋ ਤੁਸੀਂ। ਤੁਸੀਂ ਮੈਨੂੰ ਦੱਸੋ, ਤੁਹਾਨੂੰ ਉਹ ਮੁੰਡਾ ਕਿਵੇਂ ਦਾ ਲੱਗਦਾ?
ਵੇ ਹਾਂ ਹਾਂ ਕਿੱਦਾਂ ਦੀਆਂ ਗੱਲਾਂ ਕਰਨ ਦੀਆਂ, ਮੈਨੂੰ ਕਿੱਦਾਂ ਦਾ ਲੱਗਣਾ ਵਾ, ਮੁੰਡਿਆਂ ਵਰਗਾ ਮੁੰਡਾ ਵਾ। ਐਵੇਂ ਤੇਰਾ ਦਿਮਾਗ ਖਰਾਬ, ਐਵੇਂ ਕਿ ਪੁੱਠੀ ਸਿੱਧੀ ਸੋਚ ਨਾ ਸੋਚੀ ਹੁਣ, ਜਿਹੜੀਆਂ ਨਹੀਂ ਨਾ ਘਰੋਂ ਗਾਲਾਂ ਪੈਣੀਆਂ ਉਹ ਵੀ ਪੈਣ।
ਤੁਸੀਂ ਫੇਰ ਲੋਕਾਂ ਦੀ ਗੱਲ, ਘਰਾਂ ਦੀ ਗੱਲ, ਜੋ ਵੀ ਕੋਈ ਕਹਿੰਦਾ ਕਰੀ ਜਾਵੇ। ਹਾਂ, ਇਹੋ ਜਿਹਾ ਮੁੰਡਾ ਲੱਭਣਾ ਮੈਨੂੰ ਤੇ ਉਹ ਤੁਹਾਡੇ ਲਈ ਬਿਲਕੁਲ ਪਰਫੈਕਟ ਲੱਗਦਾ ਆ। ਇਹੋ ਜਿਹਾ ਮੁੰਡਾ ਤੁਹਾਨੂੰ ਮਿਲਣਾ ਚਾਹੀਦਾ ਵਾ।
ਆਹੋ ਤੂੰ ਤੂੰ ਮੇਰੀ ਬੇਬੇ ਆ ਨਾ ਕਿ ਤੂੰ ਮੇਰੇ ਲਈ ਮੁੰਡਾ ਲੱਭਣਾ ਵਾ? ਜਿਹੜਾ ਕੋਈ ਹੋਊਗਾ ਕਰਮਾਂ ਚ ਆਪੇ ਮਿਲ ਜੂਗਾ ਉਹਨੂੰ, ਅਸੀਂ ਕੀ ਕਰਨਾ ਵਾ ਐਵੇਂ
ਕੀ ਪਤਾ ਤੁਹਾਡੇ ਕਰਮਾਂ 'ਚ ਉਹੀ ਨਾ ਹੋਵੇ।
ਜੇ ਹੁਣ ਹਾਂ ਗੱਲ ਮੂੰਹ ਕੱਢੀ ਨਾ ਤੇ ਫਿਰ ਵੇਖ ਲਈ, ਮੈਨੂੰ ਨੀ ਚੰਗਾ ਲੱਗਦਾ ਉਹ ਐਵੇਂ ਜਾਣ ਬੁੱਝ ਕੇ ਜਿੱਥੇ ਮਰਜ਼ੀ ਆਣ ਕੇ ਤੇ ਖਲੋ ਜਾਂਦਾ ਵਾ। ਇੰਨਾ ਨੀ ਵੇਂਦਾ ਹੈਗਾ ਵੀ ਬਗਾਨੀਆਂ ਕੁੜੀਆਂ ਤੇ ਮੈਂ ਇਹਨਾਂ ਨੂੰ ਨਾ ਕਵਾਂ। ਮੈਨੂੰ ਨੀ ਚੰਗਾ ਲੱਗਦਾ, ਮੇਰੇ ਨਾਲ ਨਾ ਉਹਦੀ ਗੱਲ ਕਰਿਆ ਕਰ।
ਕੋਈ ਨਹੀਂ, ਆਪੇ ਲੱਗ ਜੂ ਚੰਗਾ।
ਹੱਦ ਹੋ ਗਈ ਵੈਸੇ ਤੇਰੇ ਲਈ, ਤੇਰਾ ਨਾ ਦਿਮਾਗ ਖਰਾਬ ਹੋ ਗਿਆ ਵਾ।
ਇਹ ਐਵੇਂ ਗੁੱਸਾ ਕਰ ਲੈਂਦੇ ਆ, ਕਿੱਡਾ ਚੰਗਾ ਮੁੰਡਾ ਵਾ।
ਲੈ ਦੱਸ ਹਾਂ ਯਾਰ, ਜੇ ਤੁਸੀਂ ਨਹੀਂ ਪੈਸੇ ਦੇਣੇ ਤੇ ਨਾ ਹਾਂ ਦੋ, ਬੇਇੱਜ਼ਤੀ ਤੇ ਨਾ ਕਰੋ ਅਗਲੇ ਬੰਦੇ ਦੀ। ਨਾਲੇ ਅਸੀਂ ਵਾਪਸ ਦੇ ਹੀ ਦੇਣੇ ਸੀ, ਅਸੀਂ ਕਿਹੜੇ ਰੱਖਣੇ ਸੀ ਆਪਣੇ ਕੋਲ। ਇਹ ਕੋਈ ਨਹੀਂ ਸੁਣਦਾ ਹੈਗਾ। ਹੁਣ ਫਿਰ ਕੀ ਕਰਾਂ, ਲਵ ਵੀਰ ਜੀ ਨਾਲ ਇੱਕ ਵਾਰੀ ਗੱਲ ਕਰਕੇ ਵੇਖਦੀ ਆ, ਹੋ ਸਕਦਾ ਕੋਈ ਇਹੀ ਮਦਦ ਕਰ ਦੇਣ। ਬਾਕੀ ਸਾਰਿਆਂ ਨੇ ਤੇ ਨਾ ਕਰਤੀ ਹੈ, ਇਹਨਾਂ ਨੇ ਨਹੀਂ ਨਾ ਕਰਨੀ। ਕਰਾਂ ਗੱਲ ਕਿ ਨਾ ਕਰਾਂ? ਕਰ ਲੈਨੀ ਹੁਣ, ਡੈਡੀ ਜੀ ਦੀ ਦਵਾਈ ਵੀ ਤੇ ਲਿਆਉਣੀ ਆ ਨਾ, ਹੁਣ ਹੋਰ ਕਿੱਧਰ ਜਾਣਾ ਵਾ।
ਬੈਲ ਮਾਰਦੀ ਆ।
ਪਤਾ ਨਹੀਂ ਕੌਣ ਆਇਆ ਵਾ। ਨਵ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਤੇ ਲਵ ਵੀਰ ਜੀ ਘਰੇ ਨੇ?
ਘਰੇ ਨੇ।
ਭਾਬੀ ਜੀ, ਵੀਰ ਜੀ ਨੂੰ ਆਵਾਜ਼ ਮਾਰਿਓ ਹਾਂ, ਮੈਂ ਉਹਨਾਂ ਨਾਲ ਕੋਈ ਗੱਲ ਕਰਨੀ ਸੀ।
ਬਹੂ, ਤੂੰ ਇੱਥੇ ਕਿਉਂ ਗੱਲ ਕਰਨੀ ਆ? ਅੰਦਰ ਕਰ ਆਪਣੇ ਵੀਰ ਨਾਲ ਗੱਲ। ਆ ਜਾ, ਨਾਲੇ ਪਾਣੀ ਪੂਣੀ ਪੀ ਲੈ, ਗਰਮੀ ਬੜੀ ਆ।
ਤੇ ਤਾਈ ਜੀ?
ਉਹ ਸੁੱਤੇ ਨੇ ਮੰਮੀ।
ਚਲੋ ਆ ਜਾਓ ਫਿਰ।
ਨਾ ਵੀਰ ਤੇਰਾ ਇੱਧਰ ਬੈਠਾ, ਜਾ ਕਰ ਲੈ ਮੇਰੇ ਕੋਲ ਗੱਲ ਜਿਹੜੀ ਕਰਨੀ।
ਪਟਵਾਰੀ ਸਾਹਿਬ, ਪਹਿਲਾਂ ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਕਿਉਂਕਿ ਦੋ ਤਿੰਨ ਮਹੀਨੇ ਹੋਏ ਸੀ ਕੰਮ ਅੜਿਆ ਸੀ ਤੇ ਟੈਨਸ਼ਨ ਬੜੀ ਸੀ। ਹਾਂਜੀ, ਨਹੀਂ ਨਹੀਂ, ਉਹ ਤੇ ਵੇਖੋ ਚਲੋ ਫਰਜ਼ ਤੇ ਹੁੰਦਾ ਹੀ ਜਿਹੜੀ ਡਿਊਟੀ ਆ। ਹਾਂਜੀ, ਤੇ ਕੋਈ ਗੱਲ ਨਹੀਂ, ਆਪਾਂ ਜਿਹੜੀ ਤੁਹਾਡੀ ਸੇਵਾ ਪਾਣੀ ਹੈ ਮਿਲਦੇ ਆ ਦਿਹਾੜੀ ਡੰਗ ਤੇ ਫਿਰ ਕਰ ਲੈਂਦੇ ਆ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਠੀਕ ਹੈ ਜੀ, ਠੀਕ ਹੈ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਨਾ ਬੋ?
ਵੀਰ ਹਾਂਜੀ ਠੀਕ ਹੈ ਵੀਰ ਜੀ, ਮੈਂ ਤੁਹਾਡੇ ਵੱਲ ਨਾ ਕੋਈ ਕੰਮ ਆਈ ਹਾਂ।
ਹਾਂਜੀ ਦੱਸੋ ਬਹੂ, ਕੀ ਗੱਲ ਆ?
ਮੈਨੂੰ ਨਾ ਸਮਝ ਨਹੀਂ ਲੱਗਣ ਦੀ ਮੈਂ ਤੁਹਾਡੇ ਨਾਲ ਕਿੱਦਾਂ ਗੱਲ ਕਰਾਂ।
ਲੈ ਦੱਸ, ਇਹ ਕਿਹੜੀ ਝੱਕਣ ਵਾਲੀ ਗੱਲ ਆ? ਤੂੰ ਜੋ ਵੀ ਆ ਨਾ ਖੁੱਲ ਕੇ ਦੱਸ ਮੈਨੂੰ ਵੀ ਕੀ ਗੱਲ ਕੀ ਆ।
ਵੀਰ ਜੀ, ਥੋੜ੍ਹਿਆਂ ਜਿਹਾ ਨਾ ਪੈਸਿਆਂ ਦੀ ਲੋੜ ਆ, ਮੈਂ ਤਾਂ ਕਰਕੇ ਤੁਹਾਡੇ ਵੱਲ ਆਈ ਹਾਂ। ਪਹਿਲਾਂ ਨਾ ਮੈਂ ਸਾਰਿਆਂ ਨੂੰ ਪੁੱਛ ਕੇ ਆਈ ਹਾਂ, ਕਿਸੇ ਨੇ ਨੀ ਵੀਰ ਜੀ ਹਾਂ ਕੀਤੀ ਤੇ ਅੱਗੋਂ ਨਾ ਸਗੋਂ ਵਾਧੂ ਦੀਆਂ ਗੱਲਾਂ ਸੁਣਾਈਆਂ। ਮੈਂ ਤੇ ਬੇਇੱਜ਼ਤੀ ਬੁਜ਼ਤੀ ਕਰਾ ਕੇ ਤੇ ਹੁਣ ਇੱਧਰ ਨੂੰ ਆਈ ਹਾਂ ਤੇ ਮੇਰਾ ਨਾ ਤੁਹਾਡੇ ਤੋਂ ਮੰਗਣ ਨੂੰ ਦਿਲ ਹੀ ਨਹੀਂ ਕਰਨ ਦਿਆ। ਤੇ ਮੈਂ ਤੇ ਬਥੇਰੀ ਕੋਸ਼ਿਸ਼ ਕੀਤੀ ਸੀ ਕਿ ਚੱਲ ਮੈਨੂੰ ਕਿਸੇ ਨਾ ਕਿਸੇ ਤੋਂ ਮਿਲ ਜਾਣਾ ਤੇ ਸਾਡਾ ਚੱਲ ਟਾਈਮ ਸਰ ਜਾਏਗਾ।
ਲੈ ਦੱਸ ਨਾ ਵਾ, ਹੁਣ ਵੀ ਸਾਰੇ ਪਾਸੋਂ ਪੁੱਛ ਕੇ ਆਈ ਆ ਤੇ ਤੂੰ ਪਹਿਲਾਂ ਕਮਲੀਏ ਆਪਣੇ ਘਰ ਆਉਂਦੀ, ਆਪਣੇ ਘਰ ਪਹਿਲਾਂ ਆਈਦਾ ਵਾ। ਤੇ ਨਾਲੇ ਦੂਜੀ ਗੱਲ, ਪੈਸੇ ਕਿਹੜੇ ਨਾਲ ਲੈ ਕੇ ਮਰਨਾ ਹੁੰਦਾ ਵਾ? ਪੈਸੇ ਇਹਨਾਂ ਕੰਮਾਂ ਲਈ ਹੁੰਦੇ ਆ ਵੀ ਜ਼ਿੰਦਗੀ 'ਚ ਕਿਤੇ ਦੁੱਖ ਸੁੱਖ ਵੇਲੇ ਵਰਤਣ ਵਾਲੀ ਚੀਜ਼।
ਮੈਂ ਤਾਂ ਤਾਂ ਨਹੀਂ ਆਈ, ਮੈਂ ਚਲੋ ਪਹਿਲਾਂ ਵੀ ਤੁਸੀਂ ਸਾਡੀ ਬਥੇਰੀ ਮਦਦ ਕਰਨ ਦੇ ਹੋ, ਜਿੱਥੇ ਵੀ ਸਾਨੂੰ ਲੋੜ ਹੁੰਦੀ ਆ ਨਾ ਤੇ ਤੁਸੀਂ ਸਾਡਾ ਸਾਥ ਦੇਂਦੇ ਹੋ, ਤੇ ਚੱਲ ਹੋਰ ਕਿਸੇ ਤੋਂ ਪੁੱਛ ਲੈਣੀ, ਅਸੀਂ ਵਾਪਸ ਦੇ ਹੀ ਦੇਣੇ ਸੀ, ਅਸੀਂ ਕਿਹੜੇ ਰੱਖ ਲੈਣੇ ਸੀ।
ਓਹੋ, ਤੇ ਮੇਰਾ ਫਰਜ਼ ਹੀ, ਜੇ ਮੈਂ ਮਦਦ ਕੀਤੀ ਆ ਤੇ ਮੇਰਾ ਫਰਜ਼ ਹੀ। ਤੂੰ ਹੁਣ ਇੱਕ ਗੱਲ ਮੈਨੂੰ ਦੱਸ ਵੀ ਜੇ ਮੇਰੇ ਨਾਲ ਰੱਬ ਨਾ ਕਰਾਏ ਕੱਲ ਨੂੰ ਇਦਾਂ ਦੀ ਕੋਈ ਅਬੀ ਨਬੀ ਹੋਏਗੀ ਤੇ ਤੁਸੀਂ ਮੇਰਾ ਸਾਥ ਦਓਗੇ ਕਿ ਨਹੀਂ?
ਵੀਰ ਜੀ, ਤੁਸੀਂ ਏਦਾਂ ਦੀ ਗੱਲ ਕਿਉਂ ਕਹਿੰਦੇ ਹੋ? ਤੁਹਾਨੂੰ ਕਿਉਂ ਕੁਝ ਹੋਏ?
ਤੇ ਫਿਰ ਤੇ ਤੂੰ ਇਹ ਦੱਸ ਵੀ ਤੈਨੂੰ ਪੈਸੇ ਚਾਹੀਦੇ ਕਿੰਨੇ ਆ?
ਡੈਡੀ ਜੀ ਨੇ ਦਵਾਈ ਲੈ ਕੇ ਆਉਣੀ ਹੈ ਤੇ ਥੋੜਾ ਜਿਹਾ ਨਾ ਸਬਜ਼ਾ ਵੀ ਲਿਆਉਣ ਵਾਲਾ ਵਾ। ਉਦਾਂ ਤੇ ਮੇਰੇ ਕੋਲ ਹੈਗੇ ਸੀ, ਪਰ ਮੈਂ ਨਾ ਅੱਜ ਕਾਲਜ ਗਈ ਹਾਂ ਤੇ ਉੱਥੇ ਦੇ ਆਈ ਜਿਹੜੇ ਮੇਰੇ ਕੋਲ ਪੈਸੇ ਸੀ।
ਉਹ ਚੱਲ ਵਧੀਆ ਕੀਤਾ। ਤੇ ਕਾਲਜ ਕੋਈ ਵੀ ਨਾ ਆਪਣੇ ਜਿਹੜੇ ਜਿੱਦਾਂ ਫੰਡ ਫੁੰਡ ਵਗੈਰਾ ਜੋ ਵੀ ਉੱਥੇ ਦੇਣੇ ਪੈਂਦੇ ਆ, ਤੇ ਕਿਸੇ ਗੱਲੋਂ ਵੀ ਆਪਣਾ ਇਹ ਗੱਲੋਂ ਨਾ ਖਰਾਬ ਕਰਿਓ ਹੈਗਾ। ਮੈਨੂੰ ਪਹਿਲਾਂ ਦੱਸਿਆ ਕਰ ਵੀ ਜਿਹੜੀ ਚੀਜ਼ ਕਾਲਜ ਦੀ ਵੀ ਚਾਹੀਦੀ ਹੈ ਜਾਂ ਜਿੱਦਾਂ ਵੀ ਹੈ।
ਉਹ ਨਾ ਵੀਰ ਜੀ ਉਹਨਾਂ ਨੇ ਸਾਨੂੰ ਬੁਲਾਇਆ ਸੀ ਅਚਾਨਕ ਹੀ ਅੱਜ, ਤੇ ਉਹ ਡਿਊਟੀਆਂ ਲੱਗਣੀਆਂ ਸਾਡੀਆਂ ਤੇ ਉਹਦੇ ਬਾਰੇ ਦੱਸਣ ਦੇ ਸੀ ਤੇ ਇੱਕ ਉਹ ਫਾਰਮ ਜਿਹਾ ਭਰਨਾ ਸੀ ਤੇ ਤਾਂ ਕਰਕੇ ਮੈਨੂੰ ਉੱਥੇ ਪੈਸੇ ਦੇਣੇ ਪਏ।
ਅੱਛਾ, ਠੀਕ ਆ। ਤੇ ਹੁਣ ਤੂੰ ਮੈਨੂੰ ਮੁੱਕ ਦੀ ਗੱਲ ਇਹ ਦੱਸ ਵੀ ਕਿੰਨੇ ਕੁ ਪੈਸੇ ਚਾਹੀਦੇ ਆ?
ਦੇ ਦਿਓ ਕੋਈ ਥੋੜੇ ਬਹੁਤੇ।
ਦਸ ਹਜ਼ਾਰ ਨਾਲ ਸਰ ਜਾਏਗਾ?
ਨਹੀਂ ਨਹੀਂ, ਇੰਨਿਆਂ ਦੀ ਨਹੀਂ ਲੋੜ ਹੈਗੀ, ਤੁਸੀਂ ਪੰਜ ਕੁ ਹਜ਼ਾਰ ਦੇ ਦਿਓ, ਸਰ ਜਾਣਾ।
ਉਹ ਪੰਜ ਨਾਲ ਨਹੀਂ ਸਰਨਾ ਹੈਗਾ, ਪੰਜ ਤੁਸੀਂ ਦਵਾਈ ਦਾਰੂ ਵੀ ਲਿਆਉਣਾ, ਕਈ ਕੰਮ ਕਰਨੇ ਆ। ਪੰਜ ਨਾਲ ਨਹੀਂ, ਦਸ ਹਜ਼ਾਰ ਰੁਪਇਆ ਤੂੰ ਲੈ ਲਾ, ਤੇ ਜੇ ਹੋਰ ਵੀ ਜ਼ਰੂਰਤ ਪਊਗੀ ਤੇ ਤੂੰ ਮੈਨੂੰ ਦੱਸ ਦੇਣਾ ਵਾ।
ਨਹੀਂ ਨਹੀਂ, ਤੁਸੀਂ
ਮੰਮੀ ਦੇ ਸਾਹਮਣੇ ਨਹੀਂ ਆਣ ਕੇ ਕੋਈ ਉਹੋ ਜਿਹੀ ਗੱਲ ਕਰਨੀ। ਮੰਮੀ ਦਾ ਤੈਨੂੰ ਪਤਾ ਸੁਭਾਅ, ਇਹਨਾਂ ਨੂੰ ਰਹਿਣ ਦੇ। ਤੂੰ ਜਿਹੜੀ ਵੀ ਤੈਨੂੰ ਕੰਮ ਇਦਾਂ ਦਾ ਹੋਏ, ਸਮਨ ਨੂੰ ਕਹਿ ਦੀ ਉਹ ਆ ਜਾਏ ਜਾਂ ਤੂੰ ਆ ਜਾਏ।
ਤਾਂ ਹੀ ਤੇ ਵੀਰ ਜੀ ਮੈਂ ਪਹਿਲਾਂ ਨਹੀਂ ਇੱਧਰ ਆਈ ਤਾਈ ਦੇ ਕਰਕੇ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਤੇ ਉਹਨਾਂ ਨੇ ਹੋਰ ਸਿਰ ਦੇ ਵਾਲਾਂ ਨੂੰ ਪੈਣਾ ਵਾ ਵੀ ਅੱਗੇ ਤੁਸੀਂ ਸਾਡੇ ਮੁਸੀਬਤ ਪਾਈ ਹੈ ਗੱਲ ਤੇ ਹੁਣ ਫਿਰ ਪੈਸੇ ਮੰਗਣ ਨੂੰ ਵੀ ਇੱਧਰ ਤੁਰ ਕੇ ਆ ਗਈਆਂ ਜੀ।
ਉਹ ਤੈਨੂੰ
ਤੇ ਤੁਸੀਂ ਨਾ ਦਸ ਹਜ਼ਾਰ ਦੇ ਦਿਓ ਤੇ ਜਦੋਂ ਵੀ ਸਾਡੇ ਤੋਂ ਹੋਏ ਨਾ ਅਸੀਂ ਤੁਹਾਨੂੰ ਉਦੋਂ ਵਾਪਸ ਕਰ ਦਾਂਗੇ।
ਚੱਲ ਠੀਕ ਹੈ, ਤੂੰ ਇੱਥੇ ਬੈਠ ਤੇ ਮੈਂ ਲੈ ਕੇ ਆਇਆ ਈ।
ਨਵ ਨਵ ਕੀ ਆਂਦੀ ਜੇ?
ਉਹ ਕੁਝ ਨਹੀਂ ਕਹਿੰਦੀ ਹੈਗੀ, ਉਹਨਾਂ ਨੂੰ ਪੈਸਿਆਂ ਦੀ ਥੋੜੀ ਜ਼ਰੂਰਤ ਸੀ ਤੇ ਪਹਿਲਾਂ ਐਵੇਂ ਆਂਢ ਗੁਆਂਢ ਪੁੱਛਦੀ ਰਹੀ ਆ, ਤੇ ਮੈਂ ਉਹਨੂੰ ਕਿਹਾ ਵੀ ਤੂੰ ਸਿੱਧੀ ਆਉਣਾ ਸੀ।
ਆਹੋ, ਇਹ ਤਾਂ ਚੰਗੇ ਨਹੀਂ ਲੱਗੀਦਾ।
ਹਾਂ, ਤੇ ਤਦ ਕਰਕੇ ਤੇ ਇਹ ਆ ਵੀ
ਨਵ ਬੈਠੀ ਆ ਤੇ ਮੈਂ ਚਾਹ ਧਰੀ ਸੀ।
ਬੈਠੀ ਆ ਉੱਥੇ, ਚਾਹ ਪਿਆਲ ਲਈ, ਮੈਂ ਪਹਿਲਾਂ ਉਹਨੂੰ ਪੈਸੇ ਦੇ ਦਾਂ, ਤੇ ਤੂੰ ਇੰਨਾ ਕੁ ਧਿਆਨ ਰੱਖੀ ਵੀ ਮੰਮੀ ਨਾ ਕਿਤੇ ਉੱਠ ਕੇ ਆ ਜਾਏ।
ਚਲੋ ਕੋਈ ਗੱਲ ਨੀ, ਦੇ ਦੋ। ਏਦਾਂ ਕਰਨੀ ਆ, ਉਹਨਾਂ ਤੱਕ ਨਾ ਨਵ ਲੱਗ ਜਾ ਕੇ ਬੈਠੀ ਆ।
ਆ ਲਓ ਨਾ ਪੈਸੇ।
ਵੇ ਰੁਕ ਜਾ ਇੱਕ ਮਿੰਟ, ਕੀ ਦੇਣ ਲੱਗਾ ਨੂੰ?